ਅਰਥ ਸੰਪਰਦਾ ਪਾਠ ਕੀ
ਉਦੋਂ ਦੇ ਅਰਥ ਤੇ ਪਾਠ ਦੀ ਜਿਹੜੀ ਟਕਸਾਲ ਹੈ,
ਚਾਲੀ ਤਬ ਤੇ ਖਾਸ।
ਉਦੋਂ ਦੀ ਇਹ ਖਾਸ ਚੱਲੀ ਹੈ ਸੰਸਾਰ ਵਿੱਚ।
ਗੋਹਰਾ ਦਸਵੇਂ ਗੁਰੂ ਕਹਾਵਤ,
ਉਹਨੇ ਤਰਕ ਮਾਰੀ ਕਿ ਦਸਵੇਂ ਪਾਤਸ਼ਾਹ ਗੁਰੂ ਕਹਾਉਂਦੇ ਹਨ, ਜਿਵੇਂ ਪੰਜਵੇਂ ਪਾਤਸ਼ਾਹ ਦਾ ਆਪ ਰਚਿਆ, ਆਪ ਕਿਉਂ ਨਹੀਂ ਰਚ ਲੈਂਦੇ, ਅੰਤਰਜਾਮੀ ਜੇ ਹੋਣਗੇ।
ਆਪੇ ਰਚੈ ਸੁਜਾਨ। ਜਿਉ ਗੁਰ ਅਰਜਨ ਲਿਖੀ ਹੈ,
ਜਿਵੇਂ ਗੁਰੂ ਅਰਜਨ ਸਾਹਿਬ ਨੇ ਅੱਗੇ ਲਿਖਾਉਣਾ ਕੀਤੀ ਹੈ,
ਸਰਬ ਕਲਾ ਸੁਖ ਦਾਨ।
ਸਾਰੀਆਂ ਕਲਾ ਉਹਨਾਂ ਦੀ ਗੁਰਿਆਈ ਦੇ ਮਾਲਕ ਦਸਵੇਂ ਸਰੂਪ ਚ ਹੈ। ਸਰਬ ਕਲਾ
ਸਰਬ ਕਲਾ ਸੁਖ ਦਾਨ।
ਸੁਖਾਂ ਦੇ ਦਾਤੇ ਉਹ ਸਾਰੀਆਂ ਕਲਾ ਵਾਲੇ ਜੇ ਹਨ।
ਸੁਣ ਗੁਰ ਸਿੰਘਨ ਤੇ ਸਭ,
ਇਹ ਸਿੰਘਾਂ ਤੋਂ ਜਵਾਬ ਧੀਮਲ ਦਾ ਸੁਣ ਕੇ ਸੱਚੇ ਪਾਤਸ਼ਾਹ ਨੇ
ਹਸੇ ਗਰਭ ਤਿਸ ਜਾਨ।
ਮਹਾਰਾਜ ਸਾਹਿਬ ਬਾਹਲਾ ਮਾਨ ਧੀਮਲ ਦਾ ਜਾਣ ਕੇ ਹੱਸ ਪਏ।
ਬੰਨੋ ਕੀ ਬੀੜਾਂ ਬਹੁਤ,
ਬੰਨੋਂ ਦੀਆਂ ਬੀੜਾਂ ਭਾਵੇਂ ਬਹੁਤ ਸਾਰੀਆਂ ਸਨਗੀਆਂ, ਮਹਾਰਾਜ ਜੀ ਨੂੰ ਮੰਗਾਉਣਾ ਨਹੀਂ ਕੀਤੀ ਕੋਈ ਬੀੜ ਵੀ।
ਨਹੀਂ ਮੰਗਾਵਨ ਠਾਨ। ਕੰਠੋਂ ਹੀ ਉਚਰਾਂ ਅਬ,
ਮਹਾਰਾਜ ਕਹਿੰਦੇ ਕੰਠੋਂ ਹੀ ਉਚਾਰਨ ਕਰਾਂਗੇ ਧੀਮਲ ਦੀ ਜਿਹੜੀ ਗੱਲ ਹੈ ਚੰਗਾ ਸਫਲੀ ਹੋਵੇ, ਅਸੀਂ ਕੰਠੋਂ ਹੀ ਉਚਾਰਨ ਕਰਾਂਗੇ,
ਸਾਰੀ ਬਾਣੀ ਆਪ।
ਸਾਰੀ ਬਾਣੀ ਆਪ ਹੀ ਕੰਠੋਂ ਉਚਾਰਾਂਗੇ। ਬਚਨ ਕਿਹਾ।
ਸਰਬ ਕਲਾ ਸਮਰੱਥ ਗੁਰ,
ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸਾਰੀਆਂ ਕਲਾਂ ਜੋ ਸਮਰੱਥ ਨੇ,
ਪ੍ਰਗਟ ਕਰਿਓ ਪ੍ਰਤਾਪ।
ਪ੍ਰਗਟ ਪ੍ਰਤਾਪ ਕੀਤਾ ਸੰਸਾਰ ਅੰਦਰ ਆਪ ਨੇ।
ਦਸਮ ਗੁਰੂ ਮਨੀ ਸਿੰਘ ਕੋ,
ਦਸਵੇਂ ਪਾਤਸ਼ਾਹ ਭਾਈ ਮਨੀ ਸਿੰਘ ਜੀ ਦੇ ਤਾਈ,
ਬੋਲੇ ਸਹਜ ਸੁਭਾਇ।
ਇੱਕ ਉਸ ਵਕਤ ਭਾਈ ਮਨੀ ਸਿੰਘ ਦੀ 13 ਸਾਲ ਦੀ ਉਮਰ ਸੀ ਉਦੋਂ, ਜਦੋਂ ਮਾਤਾ ਉਹਦੇ ਨਾਲ ਦਿੱਲੀ ਤੋਂ ਦਮਦਮੇ ਸਾਹਿਬ ਪੁੱਜੇ ਹਨ।
ਲਿਖੋ ਭਾਈ ਅਰਦਾਸ ਕਰ,
ਮਹਾਰਾਜ ਕਹਿੰਦੇ ਭਾਈ ਮਨੀ ਸਿੰਘ ਜੀ ਲਿਖੋ ਅਰਦਾਸ ਕਰਕੇ,
ਸ੍ਰੀ ਅਕਾਲ ਸਹਾਇ।
ਸ੍ਰੀ ਅਕਾਲ ਪੁਰਖ ਦੀ ਸਹਾਇਕ ਹੋਣ ਲਿਖੋ ਤੁਸੀਂ।
ਸਾਵਧਾਨ ਗੁਰ ਹੋਏ ਕਰ,
ਇਸ ਤਰ੍ਹਾਂ ਸਤਿਗੁਰੂ ਜੀ ਸਾਵਧਾਨ ਹੋ ਕੇ
ਬੈਠ ਇਕਾਂਤ ਲਿਖਾਏ।
ਇਕਾਂਤ ਵਿੱਚ ਬੈਠ ਕੇ ਦਮਦਮੇ ਸਾਹਿਬ ਮਹਾਰਾਜ ਲਿਖਾਉਣਾ ਕੀਤਾ।
ਮਨੀ ਸਿੰਘ ਜੀ ਲਿਖਤ ਹੈ,
ਭਾਈ ਮਨੀ ਸਿੰਘ ਸਾਹਿਬ ਜੀ ਲਿਖਦੇ ਹਨ, ਕੰਠ ਤੋਂ Guru_Gobind_Singh ਸਾਹਿਬ ਮਹਾਰਾਜ ਉਤਾਰਦੇ ਐ।
ਕੰਠੋਂ ਗੁਰੂ ਅਲਾਏ। ਕਿਉ ਗੁਰੂ ਗ੍ਰੰਥ ਤਿਆਰ ਕਰ,
ਇਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਆਰ ਕੀਤਾ।
ਸ੍ਰੀ ਦਮਦਮੇ ਖਾਸ।
ਸ੍ਰੀ ਦਮਦਮੇ ਗੁਰੂ ਕੀ ਕਰੰਸੀ ਵਿੱਚ ਖਾਸ ਆਪ ਨੇ
ਨੌਵੇਂ ਗੁਰ ਕੀ ਚੜ੍ਹਤੀ,
ਨੌਵੇਂ ਪਾਤਸ਼ਾਹ ਦੀ ਜਿਹੜੀ ਬਾਣੀ ਸੀ ਧੀਰਮਲ ਨੇ ਈਰਖਾ ਕੀਤੀ ਸੀ, ਉਹ ਚਾੜ ਦਿੱਤੀ ਮਹਾਰਾਜ ਨੇ।
ਬਾਣੀ ਸਤਿਗੁਰ ਰਾਸ।
ਸਾਰੀ ਸਤਿਗੁਰੂ ਜੀ ਨੂੰ ਬਾਣੀ ਮਹਾਰਾਜ ਨੌਵੇਂ ਪਾਤਸ਼ਾਹ ਦੀ ਚਾੜ ਦਿੱਤੀ।
ਬਲ ਹੋਆ ਬੰਧਨ ਛੁਟੇ,
ਇੱਕ ਦੋਹਰਾ ਆਪਣੀ ਵੱਲੋਂ ਪਾਇਆ। ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛਿਆ ਸੀ ਕਿ ਮਹਾਰਾਜ ਸਾਹਿਬ ਦੇ ਪਾਸੋਂ ਉੱਤੋਂ ਲਿਆਇਓ ਬਲ ਛਿਟ ਕੋ ਬੰਧਨ ਪਰੇ ਕਛੂ ਨਾ ਹੋ ਤੋ ਪਾਏ, ਕਹੋ ਨਾਨਕਾ ਉਹ ਦਰ ਗਾਜੇ ਹੋ ਸਹਾਇ। ਉਹਦਾ ਉੱਤਰ ਇੱਥੇ ਮਨੀ ਸਿੰਘ ਦੀ ਜਿਹੜੀ ਬੀੜ ਹੈ ਮਹੱਲਾ ਦਸਵਾਂ ਲਿਖਿਆ ਹੋਇਆ ਹੈ, ਬਾਬੇ ਜੀਤ ਸਿੰਘ ਦੀ ਬੀੜ 'ਚ ਪਾਤਸ਼ਾਹੀ ਦਸਵੀਂ ਲਿਖਿਆ ਹੋਇਆ ਹੈ। ਆਪ ਜੀ ਨੇ ਉੱਤਰ ਦਿੱਤਾ ਉਸ ਵਕਤ।
ਬਲ ਹੋਆ ਬੰਧਨ ਛੁਟੇ,
ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਦੀ ਕੁਰਬਾਨੀ ਕਰਕੇ ਬਲ ਹੋ ਗਿਆ ਪੰਥ ਦੇ ਅੰਦਰ, ਸਾਰੇ ਹਿੰਦੁਸਤਾਨ ਦੇ ਬੰਧਨ ਛੁੱਟ ਗਏ ਹੈ।
ਦਸਮ ਗੁਰੂ ਆਲਾਪ।
ਇਹ ਦਸਵੇਂ ਪਾਤਸ਼ਾਹ ਜੀ ਨੂੰ ਉਚਾਰਨਾ ਕੀਤਾ ਦੋਹਰਾ।
ਬਾਣੀ ਲਿਖੀ ਸੰਪੂਰਣੰ,
ਸਾਰੀ ਬਾਣੀ ਮਹਾਰਾਜ ਸਾਹਿਬ ਲਿਖਣਾ ਕੀਤੀ।
ਕੰਠੋਂ ਜਪਿਓ ਜਾਪ।
ਇਹ ਕੰਠੋਂ ਹੀ ਸੱਚੇ ਪਾਤਸ਼ਾਹ ਜੀ ਨੇ ਸਾਰਾ ਉਚਾਰਨ ਕੀਤਾ ਤੇ ਜਪਣੇ ਯੋਗ ਜਾਪ ਹੈ ਬਾਣੀ ਦਾ।
ਇੱਕ ਓੰਕਾਰ ਆਦਿ
ਇੱਕ ਓੰਕਾਰ ਤੋਂ ਆਦਿ ਲੈ ਕੇ
18 ਹੈ 10 20।
18/10/20 ਤੱਕ ਮਹਾਰਾਜ ਸਾਹਿਬ ਜੀ ਨੇ ਰਾਗਮਾਲਾ ਦੀ ਸਮਾਪਤੀ ਤੱਕ
ਦਸਮ ਗੁਰੂ ਕਰਤਾਰ ਨੈ
ਇਹ ਦਸਵੇਂ ਪਾਤਸ਼ਾਹ ਅਕਾਲ ਪੁਰਖ ਦੇ ਰੂਪ ਨੇ
ਲਿਖ ਬਾਣੀ ਜਗਦੀਸ਼।
ਇਹ ਜਗਦੀਸ਼ ਨੂੰ ਸਾਰੀ ਬਾਣੀ ਲਿਖਣਾ ਕੀਤੀ ਇਸ ਪ੍ਰਕਾਰ।
ਅਰਥ ਸੁਣਾਏ ਆਪ ਪ੍ਰਭ,
ਫਿਰ ਆਪ ਸ੍ਰੀ Guru_Gobind_Singh ਸਾਹਿਬ 48 ਸਿੰਘਾਂ ਨੂੰ ਅਰਥ ਸੁਣਾਉਣਾ ਕੀਤੇ।
ਮਨੀ ਸਿੰਘ ਤੁਕ ਭਾਖ।
ਭਾਈ ਮਨੀ ਸਿੰਘ ਜੀ ਪਾਠੀ ਸਨ ਉਸ ਵਕਤ ਤੋਂ ਉਚਾਰਿਆ ਕਰਦੇ।
ਦਇਆ ਸਿੰਘ ਚਾਵਰ ਕਰ,
ਭਾਈ ਦਇਆ ਸਿੰਘ ਜੀ ਕੰਨਿਆ ਕਹਿੰਦੇ ਚੌਰ ਮਹਾਰਾਜ ਨੂੰ ਕਰਿਆ ਕਰਦੇ ਉਸ ਵਕਤ।
ਨਿਤ ਦਿਨ ਦਰਸ਼ਨ ਕਾਂਖ।
ਰਾਤ ਦਿਨੇ ਜੋ ਦਰਸ਼ਨਾਂ ਦੇ ਚਾਹਵਾਨ ਸਿੰਘ ਸਨ,
ਬਾਣੀ ਅਰਥ ਸੁਣਾਏ ਕੇ
ਸਤਿਗੁਰੂ ਜੀ ਨੇ ਬਾਣੀ ਦੇ ਅਰਥ ਸੁਣਾਉਣਾ ਕੀਤੇ।
ਪਾਇਓ ਭੋਗ ਸੁਜਾਨ।
ਇਹ ਚਤਰੋ ਭੋਗ ਇਸ ਪ੍ਰਕਾਰ ਅੰਤਰਜਾਮੀ ਨੂੰ ਪਾਉਣਾ ਕੀਤਾ।
ਪੰਚਾਮ੍ਰਿਤ ਵਰਤਿਓ ਬਹੁਤ,
ਬਹੁਤ ਸਾਰਾ ਕੜਾਹ ਪ੍ਰਸ਼ਾਦ ਕਰਾ ਕੇ ਵਰਤਾਇਆ ਗਿਆ।
ਖੁਸ਼ੀ ਸਰਬ ਥਾਂ ਭਾਨ।
ਸਾਰਿਆਂ ਥਾਂ ਦੀ ਖੁਸ਼ੀ ਪ੍ਰਤੀਤ ਹੋ ਰਹੀ ਹੈ।
ਤਖਤ ਦਮਦਮੇ ਮੇ ਪੜੇ,
ਇਹ ਤਖਤ ਦਮਦਮੇ ਸਾਹਿਬ ਵਿੱਚ ਪੜ੍ਹਨ ਵਾਸਤੇ
48 ਸਿੰਘ ਰਾਖ।
48 ਸਿੰਘ ਪੜ੍ਹੇ ਸਨ ਮਹਾਰਾਜ ਦੇ ਰਾਜ ਸਮੂਹ ਜਿੰਨੇ ਸਿੰਘ ਸਨ।
ਅਰਥ ਸੰਪੁਰਦਾ ਪਾਠ ਕੀ,
ਉਦੋਂ ਦੇ ਅਰਥ ਤੇ ਪਾਠ ਦੀ ਜਿਹੜੀ ਟਕਸਾਲ ਹੈ,
ਚਾਲੀ ਤਬ ਤੇ ਖਾਸ।
ਉਦੋਂ ਦੀ ਇਹ ਖਾਸ ਚੱਲੀ ਹੈ ਸੰਸਾਰ ਵਿੱਚ।